ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰੋਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ rich dad poor dad. ਤਕਰੀਬਨ ਤੀਹ ਘੰਟਿਆਂ ਦੀ ਮਿਹਨਤ ਤੋਂ ਬਾਅਦ ਲਗਭਗ ਇੱਕ ਲੱਖ ਨੱਬੇ ਹਜ਼ਾਰ ਡਾਲਰ ਸੰਪਤੀ ਵਾਲੇ ਕਾਲਮ ਵਿੱਚ ਆ ਗਏ ਤੇ ਇਸ ਦੇ ਲਈ ਟੈਕਸ ਵੀ ਨਹੀਂ ਦੇਣਾ ਪਿਆ। ਇਹਨਾਂ ਵਿੱਚੋਂ ਕਿਹੜੀ ਸਲਾਹ ਤੁਹਾਨੂੰ ਜ਼ਿਆਦਾ ਮੁਸ਼ਕਿਲ ਲੱਗਦੀ ਹੈ? ਨੰਬਰ ਇੱਕ, ਕਰੜੀ ਮਿਹਨਤ ਕਰੋ, ਪੰਜਾਹ ਪਰਸੈਂਟ ਦੀ ਦਰ ਨਾਲ ਟੈਕਸ ਚੁਕਾਓ ਤੇ ਫਿਰ ਜਿਹੜੀ ਰਕਮ ਬਚਦੀ ਹੈ ਉਸ ਵਿੱਚੋਂ ਬਚਤ ਕਰੋ। ਤੁਹਾਡੀ ਬਚਤ 'ਤੇ ਤੁਹਾਨੂੰ ਪੰਜ ਪਰਸੈਂਟ ਵਿਆਜ ਮਿਲਦਾ ਹੈ, ਜਿਸ ਉੱਤੇ ਇੱਕ ਵਾਰ ਫਿਰ ਟੈਕਸ ਲੱਗਦਾ ਹੈ। ਪੈਸੇ ਦੀ ਸਮਝ ਨੂੰ ਵਿਕਸਿਤ ਕਰਨ ਦਾ ਸਮਾਂ ਕੱਢੋ ਤੇ ਆਪਣੇ ਦਿਮਾਗ ਅਤੇ ਸੰਪਤੀ ਐਸੈਟ ਵਾਲੇ ਕਾਲਮ ਦੀ ਤਾਕਤ ਦਾ ਇਸਤੇਮਾਲ ਕਰੋ। ਇਸ ਵਿੱਚ ਉਹ ਸਮਾਂ ਵੀ ਜੋੜ ਲਓ ਜਿਹੜਾ ਤੁਹਾਨੂੰ ਨੰਬਰ ਇੱਕ ਦੇ ਇਸਤੇਮਾਲ ਦੁਆਰਾ ਇੱਕ ਲੱਖ ਨੱਬੇ ਹਜ਼ਾਰ ਡਾਲਰ ਬਚਾਉਣ ਵਿੱਚ ਲੱਗਦਾ ਹੈ, ਕਿਉਂਕਿ ਸਮਾਂ ਤੁਹਾਡੀ ਸਭ ਤੋਂ ਵੱਡੀ ਸੰਪਤੀ ਹੈ। ਹੁਣ ਤੁਸੀਂ ਸਮਝ ਸਕਦੇ ਹੋ ਕਿ ਮੈਂ ਕਿਉਂ ਚੁੱਪਚਾਪ ਆਪਣਾ ਸਿਰ ਹਿਲਾਉਂਦਾ ਹਾਂ ਜਦੋਂ ਮੈਂ ਲੋਕਾਂ ਨੂੰ ਇਹ ਕਹਿੰਦੇ ਸੁਣਦਾ ਹਾਂ, ਮੇਰਾ ਬੱਚਾ ਸਕੂਲ 'ਚ ਚੰਗੀ ਪੜ੍ਹਾਈ ਕਰ ਰਿਹਾ ਹੈ ਤੇ ਉਸ ਨੂੰ ਚੰਗੀ ਸਿੱਖਿਆ ਮਿਲ ਰਹੀ ਹੈ। ਇਹ ਚੰਗੀ ਹੋ ਸਕਦੀ ਹੈ, ਪਰ ਕੀ ਇਹ ਆਪਣੇ ਆਪ ਵਿੱਚ ਪੂਰਨ ਹੈ? ਮੈਂ ਜਾਣਦਾ ਹਾਂ ਕਿ ਉੱਤੇ ਦਰਸਾਈ ਨਿਵੇਸ਼ ਤਕਨੀਕ ਇੱਕ ਛੋਟੀ ਜਿਹੀ ਤਕਨੀਕ ਹੈ। ਇਸ ਨੂੰ ਇਹ ਦੱਸਣ ਲਈ ਲਿਖਿਆ ਗਿਆ ਹੈ ਕਿ ਕਿਵੇਂ ਇੱਕ ਛੋਟੀ ਜਿਹੀ ਰਕਮ ਵੱਡੀ ਰਕਮ 'ਚ ਬਦਲ ਸਕਦੀ ਹੈ। ਇੱਕ ਵਾਰ ਫਿਰ ਮੇਰੀ ਸਫਲਤਾ ਇਹ ਦੱਸਦੀ ਹੈ ਕਿ ਮਜ਼ਬੂਤ ਵਿੱਤੀ ਨੀਂਹ ਕਿਤਨੀ ਮਹੱਤਵਪੂਰਨ ਹੁੰਦੀ ਹੈ, ਜਿਹੜੀ ਮਜ਼ਬੂਤ ਵਿੱਤੀ ਸਿੱਖਿਆ ਤੋਂ ਸ਼ੁਰੂ ਹੁੰਦੀ ਹੈ। ਮੈਂ ਇਸ ਨੂੰ ਪਹਿਲਾਂ ਕਿਹਾ ਹੈ ਤੇ ਇਹ ਕਿਤਨਾ ਮਹੱਤਵਪੂਰਨ ਹੈ ਕਿ ਮੈਂ ਇਸ ਨੂੰ ਇੱਕ ਵਾਰ ਫਿਰ ਦੁਹਰਾਉਣਾ ਚਾਹੁੰਦਾ ਹਾਂ। ਵਿੱਤੀ ਬੁੱਧੀ ਚਾਰ ਮੁੱਖ ਤਕਨੀਕੀ ਦਕਸ਼ਤਾਵਾਂ ਨਾਲ ਮਿਲ ਕੇ ਬਣਦੀਆਂ ਹਨ: ਵਿੱਤੀ ਸਾਖਰਤਾ, ਅੰਕਾਂ ਨੂੰ ਪੜ੍ਹਨ ਦੀ ਯੋਗਤਾ, ਨਿਵੇਸ਼ ਦੀ ਰਣਨੀਤੀ, ਧਨ ਦੁਆਰਾ ਧਨ ਬਣਾਉਣ ਦਾ ਵਿਗਿਆਨ। ਬਾਜ਼ਾਰ, ਮੰਗ ਤੇ ਪੂਰਤੀ। ਅਲੈਗਜ਼ੈਂਡਰ ਗ੍ਰਾਹਮ ਬੈਲ ਨੇ ਬਾਜ਼ਾਰ ਨੂੰ ਉਹ ਕੁਝ ਦਿੱਤਾ ਜੋ ਕਿ ਇਸ ਨੂੰ ਚਾਹੀਦਾ ਸੀ। ਇਹੀ ਬਿਲ ਗੇਟਸ ਨੇ ਵੀ ਕੀਤਾ। ਇਹ ਮੌਕਾ ਵੀ ਬਾਜ਼ਾਰ ਨੇ ਵੀ ਦਿੱਤਾ ਸੀ ਕਿ ਵੀਹ ਹਜ਼ਾਰ ਡਾਲਰ 'ਚ ਕੋਈ ਮਕਾਨ ਖਰੀਦ ਕੇ ਉਸ ਨੂੰ ਸੱਠ ਹਜ਼ਾਰ ਡਾਲਰ 'ਚ ਵੇਚ ਦਿੱਤਾ ਜਾਵੇ, ਜਦੋਂ ਕਿ ਉਸ ਦੀ ਅਸਲ ਕੀਮਤ ਪਝੱਤਰ ਹਜ਼ਾਰ ਡਾਲਰ ਸੀ। ਕੋਈ ਖਰੀਦ ਰਿਹਾ ਸੀ ਤੇ ਕੋਈ ਵੇਚ। ਕਾਨੂੰਨ, ਅਕਾਊਂਟਿੰਗ, ਕਾਰਪੋਰੇਟ, ਸਟੇਟ ਅਤੇ ਨੈਸ਼ਨਲ ਕਾਨੂੰਨਾਂ ਦੀਆਂ ਨੀਤੀਆਂ ਦੇ ਬਾਰੇ ਜਾਗਰੂਕਤਾ। ਮੈਂ ਅਸੂਲਾਂ ਦੇ ਅੰਦਰ ਰਹਿ ਕੇ ਖੇਡਣ ਦੀ ਸਲਾਹ ਦਿੰਦਾ ਹਾਂ। ਜੇਕਰ ਤੁਸੀਂ ਪੈਸੇ ਦੀ ਕਾਢ ਕੱਢਣਾ ਚਾਹੁੰਦੇ ਹੋ ਤਾਂ ਤੁਹਾਡੇ 'ਚ ਇਹ ਬੁਨਿਆਦੀ ਆਧਾਰ ਹੋਣਾ ਚਾਹੀਦਾ ਹੈ ਜਾਂ ਇਹਨਾਂ ਨਿਪੁੰਨਤਾਵਾਂ 'ਚ ਮੇਲ ਹੋਣਾ ਚਾਹੀਦਾ ਹੈ, ਚਾਹੇ ਤੁਸੀਂ ਇਹੋ ਜਿਹਾ ਛੋਟੇ ਘਰ, ਵੱਡੇ ਅਪਾਰਟਮੈਂਟ, ਕੰਪਨੀਆਂ, ਸਟਾਕ, ਬਾਰ, ਮਿਊਚੁਅਲ ਫੰਡ, ਅਨਮੋਲ ਧਾਤੂਆਂ, ਬੇਸਬਾਲ ਕਾਰਡ ਖਰੀਦ ਕੇ ਕਰੇ ਜਾਂ ਇਸੇ ਕਿਸਮ ਦਾ ਕੋਈ ਦੂਜਾ ਕੰਮ।
ਉੱਨੀ ਸੌ ਛਿਆਨਵੇਂ ਤੱਕ ਰੀਅਲ ਅਸਟੇਟ ਮਾਰਕੀਟ ਸੁਰਖੀਆਂ ਵਿੱਚ ਸੀ ਅਤੇ ਹਰ ਕੋਈ ਇਸ ਵਿੱਚ ਜਾ ਰਿਹਾ ਸੀ। ਸਟਾਕ ਮਾਰਕੀਟ 'ਚ ਵੀ ਬੂਮ ਹੋ ਰਿਹਾ ਸੀ ਅਤੇ ਹਰ ਕੋਈ ਉਸ ਵਿੱਚ ਜਾ ਰਿਹਾ ਸੀ। ਅਮਰੀਕਾ ਦੀ ਅਰਥ ਵਿਵਸਥਾ ਆਪਣੇ ਪੈਰਾਂ 'ਤੇ ਖੜ੍ਹੀ ਹੋ ਰਹੀ ਸੀ। ਮੈਂ ਉੱਨੀ ਸੌ ਛਿਆਨਵੇਂ 'ਚ ਵੇਚਣਾ ਸ਼ੁਰੂ ਕਰ ਦਿੱਤਾ ਅਤੇ ਮੈਂ ਹੁਣ ਪੇਰੂ, ਨਾਰਵੇ, ਮਲੇਸ਼ੀਆ ਅਤੇ ਫਿਲੀਪੀਨਸ ਦੀ ਯਾਤਰਾ ਕਰ ਰਿਹਾ ਸੀ। ਨਿਵੇਸ਼ ਬਦਲ ਗਏ ਸਨ। ਜਿੱਥੇ ਤਾਈਂ ਖਰੀਦਦਾਰੀ ਦਾ ਸਵਾਲ ਸੀ, ਹੁਣ ਤੱਕ ਅਸੀਂ ਰੀਅਲ ਅਸਟੇਟ ਬਾਜ਼ਾਰ ਤੋਂ ਬਾਹਰ ਸੀ। ਹੁਣ ਮੈਂ ਆਪਣੀ ਸੰਪਤੀ ਵਾਲੇ ਕਾਲਮ ਦੇ ਅੰਦਰ ਅੰਕੜਿਆਂ ਨੂੰ ਵਧਦੇ ਦੇਖਦਾ ਹਾਂ ਤੇ ਸ਼ਾਇਦ ਇਸ ਸਾਲ ਦੇ ਅੰਤ ਵਿੱਚ ਵੇਚਣਾ ਸ਼ੁਰੂ ਕਰ ਦਿਆਂਗਾ। ਇਹ ਕਾਂਗਰਸ ਦੁਆਰਾ ਪਾਸ ਕੀਤੇ ਜਾਣ ਵਾਲੇ ਕਾਨੂੰਨੀ ਪਰਿਵਰਤਨਾਂ 'ਤੇ ਨਿਰਭਰ ਕਰਦਾ ਹੈ। ਮੈਂ ਆਸ ਕਰਦਾ ਹਾਂ ਕਿ ਛੇ ਛੋਟੇ ਘਰਾਂ ਦੇ ਸੌਦਿਆਂ ਨੂੰ ਵੇਚ ਦਿਆਂਗਾ ਤੇ ਚਾਲੀ ਹਜ਼ਾਰ ਡਾਲਰ ਦੇ ਨੋਟ ਨੂੰ ਧਨ 'ਚ ਬਦਲ ਲਿਆਂਗਾ। ਮੈਨੂੰ ਆਪਣੇ ਅਕਾਊਂਟੈਂਟ ਨੂੰ ਬੁਲਾ ਕੇ ਉਸ ਨੂੰ ਕਹਿਣਾ ਪਵੇਗਾ ਕਿ ਉਹ ਇਤਨੀ ਰਕਮ ਲਈ ਤਿਆਰ ਹੋ ਜਾਵੇ ਅਤੇ ਇਸ ਨੂੰ ਟੈਕਸ ਤੋਂ ਬਚਾਉਣ ਦੇ ਤਰੀਕੇ ਲੱਭੇ। ਮੈਂ ਸਿਰਫ਼ ਤੁਹਾਨੂੰ ਇੰਨੀ ਜਿਹੀ ਗੱਲ ਦੱਸਣਾ ਚਾਹੁੰਦਾ ਹਾਂ ਕਿ ਨਿਵੇਸ਼ ਆਉਂਦੇ ਜਾਂਦੇ ਰਹਿੰਦੇ ਹਨ, ਮਾਰਕੀਟ ਘਟਦਾ ਤੇ ਵਧਦਾ ਰਹਿੰਦਾ ਹੈ, ਅਰਥ ਵਿਵਸਥਾਵਾਂ ਸੁਧਰਦੀਆਂ ਤੇ ਵਿਗੜਦੀਆਂ ਰਹਿੰਦੀਆਂ ਹਨ। ਦੁਨੀਆ ਤੁਹਾਨੂੰ ਹਰ ਦਿਨ ਜ਼ਿੰਦਗੀ ਦੇ ਅਨੂਠੇ ਮੌਕੇ ਦਿੰਦੀ ਰਹਿੰਦੀ ਹੈ, ਤੁਹਾਨੂੰ ਜ਼ਿੰਦਗੀ ਦੇ ਹਰ ਦਿਨ, ਪਰ ਆਮ ਕਰਕੇ ਅਸੀਂ ਉਹਨਾਂ ਨੂੰ ਦੇਖ ਨਹੀਂ ਪਾਉਂਦੇ। ਪਰ ਉਹ ਉੱਥੇ ਹੁੰਦੇ ਹਨ ਤੇ ਦੁਨੀਆ ਜਿੰਨੀ ਜ਼ਿਆਦਾ ਬਦਲਦੀ ਹੈ, ਟੈਕਨੋਲੋਜੀ ਜਿੰਨੀ ਜ਼ਿਆਦਾ ਬਦਲਦੀ ਹੈ, ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਲਈ ਸਥਾਈ ਆਰਥਿਕ ਸੁਰੱਖਿਆ ਦੇ ਲਈ ਉਨੇ ਹੀ ਜ਼ਿਆਦਾ ਮੌਕੇ ਹੁੰਦੇ ਹਨ। ਤਾਂ ਆਪਣੀ ਫਾਈਨੈਂਸ਼ੀਅਲ ਬੁੱਧੀ ਨੂੰ ਵਿਕਸਿਤ ਕਰਨ ਦੀ ਝੰਜਟ ਨੂੰ ਕਿਉਂ ਚੁੱਕਿਆ ਜਾਵੇ? ਇੱਕ ਵਾਰ ਫਿਰ ਮੈਂ ਇਹੀ ਕਹਾਂਗਾ ਕਿ ਤੁਸੀਂ ਵੀ ਇਸ ਦਾ ਜਵਾਬ ਦੇ ਸਕਦੇ ਹੋ। ਮੈਂ ਜਾਣਦਾ ਹਾਂ ਕਿ ਮੈਂ ਕਿਉਂ ਇਸ ਨੂੰ ਸਿੱਖਣਾ ਅਤੇ ਵਿਕਸਿਤ ਕਰਦਾ ਹਾਂ। ਮੈਂ ਇਸ ਤਰ੍ਹਾਂ ਇਸ ਲਈ ਕਰਦਾ ਹਾਂ ਕਿਉਂਕਿ ਮੈਨੂੰ ਪਤਾ ਹੈ ਕਿ ਪਰਿਵਰਤਨ ਹੋ ਰਹੇ ਤੇ ਹੋਣ ਵਾਲੇ ਹਨ। ਮੈਂ ਪਰਿਵਰਤਨਾਂ ਦਾ ਸਵਾਗਤ ਕਰਨਾ ਚਾਹੁੰਦਾ ਹਾਂ ਅਤੇ ਅਤੀਤ ਨਾਲ ਚਿਪਕਿਆ ਨਹੀਂ ਰਹਿਣਾ ਚਾਹੁੰਦਾ। ਮੈਂ ਜਾਣਦਾ ਹਾਂ ਕਿ ਮਾਰਕੀਟ 'ਚ ਤੇਜ਼ੀ ਆਵੇਗੀ ਅਤੇ ਮੰਦੀ ਵੀ। ਮੈਂ ਲਗਾਤਾਰ ਆਪਣੀ ਫਾਈਨੈਂਸ਼ੀਅਲ ਬੁੱਧੀ ਨੂੰ ਵਿਕਸਿਤ ਕਰਨਾ ਚਾਹੁੰਦਾ ਹਾਂ ਕਿਉਂਕਿ ਮਾਰਕੀਟ ਵਿੱਚ ਹਰ ਪਰਿਵਰਤਨ ਉੱਤੇ ਕੁਝ ਆਪਣੀ ਨੌਕਰੀਆਂ ਲਈ ਆਪਣੇ ਗੋਡਿਆਂ ਨੂੰ ਟੇਕ ਕੇ ਭੀਖ ਮੰਗ ਮੰਗਣਗੇ। ਇਸ ਸਮੇਂ ਕਈ ਹੋਰ ਲੋਕ ਜ਼ਿੰਦਗੀ ਵੱਲੋਂ ਦਿੱਤੇ ਗਏ ਨਿੰਬੂਆਂ ਨੂੰ ਲੈ ਕੇ ਉਹਨਾਂ ਨੂੰ ਕਰੋੜਾਂ 'ਚ ਬਦਲ ਲੈਣਗੇ। ਅਤੇ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਜ਼ਿੰਦਗੀ ਕਦੇ ਕਦਾਈ ਸਾਨੂੰ ਵੀ ਨਿੰਬੂ ਦੇ ਦਿੰਦੀ ਹੈ। ਇਹੀ ਫਾਈਨੈਂਸ਼ੀਅਲ ਬੁੱਧੀ ਹੈ। ਮੈਨੂੰ ਆਮ ਕਰਕੇ ਪੁੱਛਿਆ ਜਾਂਦਾ ਹੈ ਕਿ ਮੈਂ ਨਿੰਬੂਆਂ ਨੂੰ ਕਿਵੇਂ ਕਰੋੜਾਂ 'ਚ ਬਦਲਿਆ ਹੈ। ਨਿੱਜੀ ਤੌਰ 'ਤੇ ਮੈਂ ਵਿਅਕਤੀਗਤ ਨਿਵੇਸ਼ ਦੀਆਂ ਕਈ ਹੋਰ ਮਿਸਾਲਾਂ ਦੇਣ 'ਚ ਝਿਜਕਦਾ ਹਾਂ। ਮੈਂ ਇਸ ਲਈ ਝਿਜਕਦਾ ਹਾਂ ਕਿਉਂਕਿ ਮੈਨੂੰ ਡਰ ਹੈ ਕਿ ਮੈਨੂੰ ਬੜਬੋਲਾ ਜਾਂ ਆਪਣੀ ਸ਼ੇਖੀ ਮਾਰਨ ਵਾਲਾ ਕਿਹਾ ਜਾਵੇਗਾ। ਇਹ ਮੇਰਾ ਇਰਾਦਾ ਨਹੀਂ ਹੈ। ਮੈਂ ਸਿਰਫ਼ ਇਸ ਲਈ ਮਿਸਾਲ ਦਿੰਦਾ ਹਾਂ ਤਾਂ ਕਿ ਉਸ ਦੇ ਅੰਕਾਂ ਅਤੇ ਮਿਆਦ ਨਾਲ ਸੱਚੀਆਂ ਅਤੇ ਸੌਖੀਆਂ ਘਟਨਾਵਾਂ ਨੂੰ ਦੱਸਿਆ ਜਾ ਸਕੇ।
ਮੈਂ ਮਿਸਾਲ ਇਸ ਲਈ ਦਿੰਦਾ ਹਾਂ ਤਾਂ ਕਿ ਤੁਹਾਨੂੰ ਇਹ ਦੱਸਾਂ ਕਿ ਇਹ ਸੌਖਾ ਹੈ। ਇਹ ਹੋਰ ਵੀ ਜ਼ਿਆਦਾ ਸੌਖਾ ਹੈ ਜੇਕਰ ਤੁਸੀਂ ਫਾਈਨੈਂਸ਼ੀਅਲ ਬੁੱਧੀ ਦੇ ਚਾਰ ਸਤੰਭਾਂ ਸਤੰਭਾਂ ਦੇ ਜਾਣਕਾਰ ਹੋ। ਨਿੱਜੀ ਤੌਰ 'ਤੇ ਮੈਂ ਫਾਈਨੈਂਸ਼ੀਅਲ ਵਾਧੇ ਲਈ ਦੋ ਮੁੱਖ ਸਾਧਨਾਂ ਦਾ ਇਸਤੇਮਾਲ ਕਰਦਾ ਹਾਂ, ਰੀਅਲ ਅਸਟੇਟ ਤੋਂ ਤੇ ਛੋਟੇ ਸਟਾਕਸ। ਮੈਂ ਰੀਅਲ ਅਸਟੇਟ ਨੂੰ ਆਪਣੀ ਨੀਂਹ ਵਾਂਗ ਇਸਤੇਮਾਲ ਕਰਦਾ ਹਾਂ। ਹਰ ਦਿਨ ਮੇਰੀ ਪ੍ਰਾਪਰਟੀਜ਼ ਕੈਸ਼ ਫਲੋ ਪ੍ਰਦਾਨ ਕਰਦੀ ਹੈ ਤੇ ਉਹਨਾਂ ਦਾ ਮੁੱਲ ਵਧਦਾ ਜਾਂਦਾ ਹੈ। ਛੋਟੀ ਪੂੰਜੀ ਦੇ ਸਟਾਕਸ ਨੂੰ ਤੇਜ਼ ਵਾਧੇ ਦੇ ਲਈ ਇਸਤੇਮਾਲ ਕੀਤਾ ਜਾਂਦਾ ਹੈ। ਮੈਂ ਆਪਣੇ ਵੱਲੋਂ ਕੀਤੀ ਗਈ ਹਰ ਚੀਜ਼ ਦੀ ਸਿਫਾਰਿਸ਼ ਨਹੀਂ ਕਰਦਾ। ਉਦਾਹਰਨ ਕੇਵਲ ਉਦਾਹਰਨ ਲਈ ਹੀ ਹਨ। ਜੇਕਰ ਮੌਕਾ ਬਹੁਤ ਜਟਿਲ ਹੈ ਤੇ ਮੈਂ ਨਿਵੇਸ਼ ਨੂੰ ਨਹੀਂ ਸਮਝ ਪਾਉਂਦਾ ਹਾਂ, ਤਾਂ ਮੈਂ ਨਿਵੇਸ਼ ਨਹੀਂ ਕਰਦਾ ਹਾਂ। ਪੈਸਿਆਂ ਦੇ ਬਾਰੇ ਨਿਰਣੇ ਲੈਣ ਲਈ ਸਾਨੂੰ ਕੇਵਲ ਸਧਾਰਨ ਗਣਿਤ ਤੇ ਸਧਾਰਨ ਬੁੱਧੀ ਦੀ ਲੋੜ ਹੁੰਦੀ ਹੈ। ਉਦਾਹਰਨ ਦਾ ਇਸਤੇਮਾਲ ਹੇਠਾਂ ਦਿੱਤੇ ਗਏ ਪੰਜ ਕਾਰਨਾਂ ਕਰਕੇ ਕੀਤਾ ਜਾਂਦਾ ਹੈ। ਲੋਕਾਂ ਨੂੰ ਜ਼ਿਆਦਾ ਸਿੱਖਣ ਲਈ ਪ੍ਰੇਰਿਤ ਕਰਨ ਲਈ, ਲੋਕਾਂ ਨੂੰ ਇਹ ਦੱਸਣ ਲਈ ਕਿ ਨੀਂਹ ਮਜ਼ਬੂਤ ਹੈ ਤਾਂ ਪੈਸਿਆਂ ਦਾ ਮਹਿਲ ਬਣਾਉਣਾ ਸੌਖਾ ਹੈ। ਇਹ ਦੱਸਣ ਲਈ ਕਿ ਕੋਈ ਵੀ ਢੇਰ ਸਾਰਾ ਪੈਸਾ ਬਣਾ ਸਕਦਾ ਹੈ। ਇਹ ਦਿਖਾਉਣ ਲਈ ਕਿ ਤੁਹਾਡੇ ਮੰਤਵਾਂ ਨੂੰ ਹਾਸਲ ਕਰਨ ਦੇ ਕਰੜੇ ਤਰੀਕੇ ਹਨ। ਇਹ ਦੱਸਣ ਲਈ ਕਿ ਇਹ ਕੋਈ ਰਾਕੇਟ ਵਿਗਿਆਨ ਨਹੀਂ ਹੈ। ਉੱਨੀ ਸੌ ਉਣਾਨਵੇਂ 'ਚ ਮੈਂ ਓਰੇਗੋਨ ਦੇ ਪੋਰਟਲੈਂਡ ਦੀ ਇੱਕ ਖੂਬਸੂਰਤ ਜਗ੍ਹਾ ਉੱਤੇ ਜੋਗਿੰਗ ਕਰਦਾ ਕਰਿਆ ਕਰਦਾ ਸੀ। ਇਹ ਇੱਕ ਉਪਨਗਰ ਸੀ ਜਿੱਥੇ ਛੋਟੇ-ਛੋਟੇ ਘਰ ਬਣੇ ਹੋਏ ਸਨ। ਉਹ ਛੋਟੇ ਤੇ ਸੁੰਦਰ ਸਨ। ਹਰ ਕਿਤੇ ਮੈਨੂੰ ਵਿਕਾਊ ਹਨ ਦੇ ਬੋਰਡ ਦਿਖਦੇ ਸਨ। ਟਿੰਬਰ ਮਾਰਕੀਟ ਦਾ ਬੜਾ ਮਾੜਾ ਹਾਲ ਸੀ। ਸਟਾਕ ਮਾਰਕੀਟ 'ਚ ਕ੍ਰੈਸ਼ ਹੋਇਆ ਤੇ ਅਰਥ ਵਿਵਸਥਾ ਵਿੱਚ ਮੰਦੀ ਸੀ। ਇੱਕ ਸੜਕ 'ਤੇ ਮੈਂ ਇੱਕ ਵਿਕਾਊ ਹਨ ਦਾ ਬੋਰਡ ਦੇਖਿਆ, ਜਿਹੜਾ ਕਿ ਉੱਥੇ ਕਾਫੀ ਲੰਮੇ ਸਮੇਂ ਤੋਂ ਲੱਗਿਆ ਹੋਇਆ ਸੀ। ਇਹ ਪੁਰਾਣਾ ਦਿਖ ਰਿਹਾ ਸੀ। ਇੱਕ ਦਿਨ ਇਹਨਾਂ ਦੇ ਕੋਲ ਜੋਗਿੰਗ ਕਰਦੇ ਸਮੇਂ ਮੇਰੀ ਮੁਲਾਕਾਤ ਇਸ ਦੇ ਮਾਲਕ ਨਾਲ ਹੋ ਗਈ, ਜੋ ਕਿ ਬਹੁਤ ਪਰੇਸ਼ਾਨ ਦਿਖ ਰਿਹਾ ਸੀ। ਮੈਂ ਪੁੱਛਿਆ, ਤੁਸੀਂ ਆਪਣੇ ਘਰ ਦੀ ਕੀ ਕੀਮਤ ਲਾਈ ਹੈ? ਮਾਲਕ ਘੁੰਮਿਆ ਤੇ ਉਸਨੇ ਬੜੀ ਫਿੱਕੀ ਮੁਸਕਰਾਹਟ ਨਾਲ ਕਿਹਾ, ਤੁਸੀਂ ਕੀਮਤ ਲਾ ਲਓ। ਇਹ ਇੱਕ ਸਾਲ ਤੋਂ ਜ਼ਿਆਦਾ ਸਮੇਂ ਤੋਂ ਵਿਖਾਊ ਹੈ ਵਿਕਾਊ ਹੈ ਤੇ ਹੁਣ ਤੱਕ ਕੋਈ ਵੀ ਇਸ ਨੂੰ ਦੇਖਣ ਤੱਕ ਨਹੀਂ ਆਇਆ। ਮੈਂ ਇਸ ਨੂੰ ਦੇਖਣਾ ਚਾਹੁੰਦਾ ਹਾਂ, ਮੈਂ ਕਿਹਾ, ਤੇ ਅੱਧੇ ਘੰਟੇ ਬਾਅਦ ਮੈਂ ਇਸ ਨੂੰ ਵੀਹ ਹਜ਼ਾਰ ਡਾਲਰ 'ਚ ਖਰੀਦ ਲਿਆ, ਜਿਹੜੀ ਉਸ ਕੋਲੋਂ ਮੰਗੀ ਗਈ ਕੀਮਤ ਤੋਂ ਬਹੁਤ ਘੱਟ ਸੀ। ਇਹ ਦੋ ਬੈੱਡਰੂਮ ਦਾ ਛੋਟਾ ਜਿਹਾ ਸੁੰਦਰ ਘਰ ਸੀ, ਜਿਸ ਦੀਆਂ ਖਿੜਕੀਆਂ 'ਤੇ ਜਿੰਜਰਬ੍ਰੈਡ ਟ੍ਰਿਮ ਸੀ। ਇਹ ਉੱਨੀ ਸੌ ਤੀਹ 'ਚ ਬਣਿਆ ਸੀ ਤੇ ਇਸ ਦਾ ਰੰਗ ਹਲਕਾ ਨੀਲਾ ਸੀ। ਅੰਦਰ ਇੱਕ ਸੁੰਦਰ ਚਟਾਨਾ ਫਾਇਰਪਲੇਸ ਅਤੇ ਛੋਟੇ-ਛੋਟੇ ਦੋ ਬੈੱਡਰੂਮ ਸਨ। ਇਹ ਕਿਰਾਏ ਉੱਤੇ ਦੇਣ ਲਈ ਇੱਕ ਆਦਰਸ਼ ਘਰ ਸੀ। ਮੈਂ ਮਾਲਕ ਨੂੰ ਪੰਤਾਲੀ ਹਜ਼ਾਰ ਡਾਲਰ ਦੇ ਘਰ ਵਾਸਤੇ ਪੰਜ ਹਜ਼ਾਰ ਡਾਲਰ ਨਕਦ ਦਿੱਤੇ, ਜਿਸ ਦੀ ਅਸਲ ਕੀਮਤ ਪੈਂਹਠ ਹਜ਼ਾਰ ਡਾਲਰ ਹੋਵੇਗੀ।
ਪਰ ਦਿੱਕਤ ਸਿਰਫ਼ ਇਤਨੀ ਸੀ ਕਿ ਇਸ ਨੂੰ ਕੋਈ ਖਰੀਦਣਾ ਨਹੀਂ ਸੀ ਚਾਹੁੰਦਾ। ਮਾਲਕ ਨੇ ਇੱਕ ਹਫ਼ਤੇ 'ਚ ਇਸ ਨੂੰ ਖਾਲੀ ਕਰ ਦਿੱਤਾ ਤੇ ਉਹ ਇਸ ਤੋਂ ਪਿੱਛਾ ਛੁਡਾ ਕੇ ਖੁਸ਼ ਹੋਇਆ। ਮੇਰਾ ਪਹਿਲਾ ਕਿਰਾਏਦਾਰ ਉੱਥੇ ਆ ਗਿਆ, ਜਿਹੜਾ ਇੱਕ ਸਥਾਨੀ ਕਾਲਜ 'ਚ ਪ੍ਰੋਫੈਸਰ ਸੀ। ਮਾਰਟਗੇਜ ਖਰਚ ਅਤੇ ਮੈਨੇਜਮੈਂਟ ਫੀਸ ਚੁਕਾਉਣ ਤੋਂ ਬਾਅਦ ਹਰ ਮਹੀਨੇ ਦੇ ਅੰਤ ਵਿੱਚ ਮੇਰੀ ਜੋੜ ਅੰਦਰ ਚਾਲੀ ਡਾਲਰ ਆਉਂਦੇ ਸਨ। ਮੇਰੀ ਜੇਬ ਅੰਦਰ ਚਾਲੀ ਡਾਲਰ ਆਉਂਦੇ ਸਨ, ਜੋ ਕੋਈ ਬਹੁਤ ਵੱਡੀ ਰਕਮ ਨਹੀਂ ਸੀ। ਇੱਕ ਸਾਲ ਬਾਅਦ ਓਰੇਗੋਨ ਦਾ ਰੀਅਲ ਐਸਟੇਟ ਬਾਜ਼ਾਰ ਮੰਦੀ ਤੋਂ ਉੱਭਰ ਗਿਆ ਅਤੇ ਵਧਣ ਲੱਗਾ। ਕੈਲੀਫੋਰਨੀਆ ਦੇ ਨਿਵੇਸ਼ਕਾਂ ਕੋਲ ਆਪਣੇ ਰੀਅਲ ਐਸਟੇਟ ਮਾਰਕੀਟ ਦੀ ਤੇਜ਼ੀ ਦਾ ਬਹੁਤ ਸਾਰਾ ਪੈਸਾ ਸੀ ਅਤੇ ਹੁਣ ਉਹ ਉੱਤਰ ਦਿਸ਼ਾ ਵਿੱਚ ਆ ਕੇ ਓਰੇਗੋਨ ਤੇ ਵਾਸ਼ਿੰਗਟਨ 'ਚ ਖਰੀਦਦਾਰੀ ਕਰ ਰਹੇ ਸਨ। ਮੈਂ ਉਸ ਛੋਟੇ ਜਿਹੇ ਘਰ ਨੂੰ ਕੈਲੀਫੋਰਨੀਆ ਤੋਂ ਆਏ ਇੱਕ ਨੌਜਵਾਨ ਜੋੜੇ ਨੂੰ ਪਚਾਨਵੇਂ ਹਜ਼ਾਰ ਡਾਲਰ 'ਚ ਵੇਚ ਦਿੱਤਾ, ਜਿਨ੍ਹਾਂ ਨੂੰ ਇਹ ਬਹੁਤ ਸਸਤਾ ਸੌਦਾ ਲੱਗ ਰਿਹਾ ਸੀ। ਇਸ ਸੌਦੇ 'ਚ ਮੈਨੂੰ ਤਕਰੀਬਨ ਚਾਲੀ ਹਜ਼ਾਰ ਡਾਲਰ ਦਾ ਕੈਪੀਟਲ ਗੇਨ ਹੋਇਆ, ਜਿਹੜਾ ਮੈਂ ਇੱਕ ਹਜ਼ਾਰ ਇਕੱਤੀ ਦੇ ਟੈਕਸ ਵਿਹੀਨ ਐਕਸਚੇਂਜ 'ਚ ਰੱਖ ਦਿੱਤੇ ਤੇ ਮੈਂ ਆਪਣੇ ਪੈਸੇ ਨੂੰ ਲੈ ਕੇ ਕੋਈ ਵੱਡੀ ਪ੍ਰਾਪਰਟੀ ਖਰੀਦਣ ਚੱਲ ਪਿਆ। ਇੱਕ ਮਹੀਨੇ 'ਚ ਮੈਨੂੰ ਬੀਵਰਟਨ, ਓਰੇਗੋਨ ਵਿੱਚ ਇੰਟੈਲ ਪਲਾਂਟ ਦੇ ਕੋਲ ਇੱਕ ਬਾਰਾਂ ਯੂਨਿਟ ਦਾ ਅਪਾਰਟਮੈਂਟ ਮਿਲ ਗਿਆ। ਉਸ ਦੇ ਮਾਲਕ ਜਰਮਨੀ 'ਚ ਰਹਿੰਦੇ ਸਨ ਤੇ ਉਹਨਾਂ ਨੂੰ ਇਸ ਦੀ ਕੀਮਤ ਦਾ ਅੰਦਾਜ਼ਾ ਹੀ ਨਹੀਂ ਸੀ ਤੇ ਇੱਕ ਵਾਰ ਫਿਰ ਉਹ ਇਹਨਾਂ ਕੋਲੋਂ ਪਿੱਛਾ ਛੁਡਾਉਣਾ ਚਾਹੁੰਦੇ ਸਨ। ਮੈਂ ਸਾਢੇ ਚਾਰ ਲੱਖ ਡਾਲਰ ਦੀ ਇਮਾਰਤ ਦੇ ਲਈ ਦੋ ਲੱਖ ਪਝੱਤਰ ਹਜ਼ਾਰ ਡਾਲਰ ਦੇਣ ਦੀ ਪੇਸ਼ਕਸ਼ ਦਿੱਤੀ। ਉਹ ਤਿੰਨ ਲੱਖ ਡਾਲਰ 'ਤੇ ਮੰਨ ਗਏ। ਮੈਂ ਇਸ ਨੂੰ ਖਰੀਦ ਲਿਆ ਤੇ ਇਹਨਾਂ ਨੂੰ ਦੋ ਸਾਲ ਤੱਕ ਆਪਣੇ ਕੋਲ ਰੱਖਿਆ। ਫਿਰ ਉਸੇ ਨੂੰ ਇੱਕ ਹਜ਼ਾਰ ਇਕੱਤੀ ਐਕਸਚੇਂਜ ਪ੍ਰਕਿਰਿਆ ਦਾ ਫਾਇਦਾ ਚੁੱਕੇ ਚੁੱਕਦੇ ਹੋਏ ਮੈਂ ਉਸ ਇਮਾਰਤ ਨੂੰ ਚਾਰ ਲੱਖ ਪਚਾਨਵੇਂ ਹਜ਼ਾਰ ਡਾਲਰ 'ਚ ਵੇਚ ਦਿੱਤਾ ਅਤੇ ਐਰੀਜ਼ੋਨਾ ਫੀਨਿਕਸ ਵਿੱਚ ਇੱਕ ਤੀਹ ਯੂਨਿਟ ਦਾ ਅਪਾਰਟਮੈਂਟ ਖਰੀਦ ਲਿਆ। ਤਦੋਂ ਤੱਕ ਅਸੀਂ ਫਿਨਿਕਸ ਚਲੇ ਗਏ ਸੀ ਤੇ ਸਾਨੂੰ ਉਂਝ ਵੀ ਇਹਨਾਂ ਨੂੰ ਵੇਚਣਾ ਹੀ ਸੀ। ਪਹਿਲਾਂ ਜਿਹੜਾ ਹਾਲ ਓਰੇਗੋਨ ਦੇ ਬਾਜ਼ਾਰ ਦਾ ਸੀ, ਉਹੀ ਮੰਦੀ ਦਾ ਮਾਹੌਲ ਫਿਨਿਕਸ ਰੀਅਲ ਐਸਟੇਟ ਮਾਰਕੀਟ 'ਚ ਦੇਖਣ ਨੂੰ ਮਿਲਿਆ। ਫਿਨਿਕਸ 'ਚ ਤੀਹ ਯੂਨਿਟ ਦੀ ਅਪਾਰਟਮੈਂਟ ਇਮਾਰਤ ਦੀ ਕੀਮਤ ਅੱਠ ਲੱਖ ਪਝੱਤਰ ਹਜ਼ਾਰ ਡਾਲਰ ਸੀ, ਜਿਸ ਵਿੱਚੋਂ ਦੋ ਲੱਖ ਪੱਚੀ ਹਜ਼ਾਰ ਡਾਊਨ ਪੇਮੈਂਟ ਸੀ। ਤੀਹ ਯੂਨਿਟਾਂ ਤੋਂ ਆਉਣ ਵਾਲਾ ਕੈਸ਼ ਫਲੋ ਪੰਜ ਹਜ਼ਾਰ ਡਾਲਰ ਹਰ ਮਹੀਨੇ ਤੋਂ ਕੁਝ ਜ਼ਿਆਦਾ ਸੀ। ਐਰੀਜ਼ੋਨਾ ਦਾ ਬਾਜ਼ਾਰ ਵੀ ਵਧਣ ਲੱਗਾ ਤੇ ਉੱਨੀ ਸੌ ਛਿਆਨਵੇਂ 'ਚ ਇੱਕ ਕੋਲੋਰਾਡੋ ਦੇ ਨਿਵੇਸ਼ਕ ਨੇ ਸਾਨੂੰ ਉਸ ਪ੍ਰਾਪਰਟੀ ਦੇ ਲਈ ਬਾਰਾਂ ਲੱਖ ਡਾਲਰ ਦੇਣ ਦੀ ਪੇਸ਼ਕਸ਼ ਰੱਖੀ। ਮੇਰੀ ਪਤਨੀ ਤੇ ਮੈਂ ਵੇਚਣ ਉੱਤੇ ਵਿਚਾਰ ਕਰ ਰਹੇ ਸੀ, ਪਰ ਅਸੀਂ ਇਹ ਦੇਖਣ ਦਾ ਇੰਤਜ਼ਾਰ ਕੀਤਾ ਕਿ ਕੀ ਕਾਂਗਰਸ ਕੈਪੀਟਲ ਗੇਨ ਕਾਨੂੰਨਾਂ ਵਿੱਚ ਪਰਿਵਰਤਨ ਕਰੇਗੀ। ਜੇਕਰ ਉਹ ਪਰਿਵਰਤਨ ਕਰਦੀ ਹੈ ਤਾਂ ਪ੍ਰਾਪਰਟੀ ਦੀ ਕੀਮਤ ਪੰਦਰਾਂ ਤੋਂ ਵੀਹ ਪਰਸੈਂਟ ਤੱਕ ਵੱਧ ਜਾਵੇਗੀ। ਇਸ ਤੋਂ ਇਲਾਵਾ ਹਰ ਮਹੀਨੇ ਪੰਜ ਹਜ਼ਾਰ ਡਾਲਰ ਮਿਲਦੇ ਰਹਿਣਾ ਚੰਗਾ ਲੱਗਦਾ ਸੀ।
ਇਸ ਉਦਾਹਰਨ ਵਿੱਚ ਮੁੱਦੇ ਦੀ ਗੱਲ ਇਹ ਸੀ ਕਿ ਕਿਵੇਂ ਇੱਕ ਛੋਟੀ ਜਿਹੀ ਰਕਮ ਇੱਕ ਵੱਡੀ ਰਕਮ 'ਚ ਬਦਲਦੀ ਜਾ ਸਕਦੀ ਹੈ ਬਦਲੀ ਜਾ ਸਕਦੀ ਹੈ। ਇੱਕ ਵਾਰ ਫਿਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਸ ਦੇ ਲਈ ਫਾਈਨੈਂਸ਼ੀਅਲ ਸਟੇਟਮੈਂਟਸ, ਨਿਵੇਸ਼ ਦੀ ਰਣਨੀਤੀ, ਬਾਜ਼ਾਰ ਦੀ ਸਮਝ ਅਤੇ ਕਾਨੂੰਨਾਂ ਦੀ ਜਾਣਕਾਰੀ ਹੋਣਾ ਜ਼ਰੂਰੀ ਹੈ। ਜੇਕਰ ਲੋਕ ਇਹਨਾਂ ਵਿਸ਼ਿਆਂ ਦੇ ਬਾਰੇ ਜਾਣਕਾਰੀ ਨਹੀਂ ਰੱਖਦੇ ਹਨ, ਤਾਂ ਸਪੱਸ਼ਟ ਤੌਰ 'ਤੇ ਉਹ ਸਟੈਂਡਰਡ ਸਲਾਹ ਦਾ ਪਾਲਣ ਕਰਨਗੇ, ਜਿਹੜੀ ਕਹਿੰਦੀ ਹੈ ਕਿ ਸੁਰੱਖਿਅਤ ਖੇਡ ਖੇਡਣਾ ਚਾਹੀਦਾ ਹੈ ਤੇ ਸੁਰੱਖਿਅਤ ਨਿਵੇਸ਼ਾਂ 'ਚ ਪੈਸਾ ਲਗਾਉਣਾ ਚਾਹੀਦਾ ਹੈ। ਸੁਰੱਖਿਅਤ ਨਿਵੇਸ਼ਾਂ ਨਾਲ ਸਮੱਸਿਆ ਇਹ ਹੈ ਕਿ ਆਮ ਕਰਕੇ ਬਹੁਤ ਘਰ ਬਹੁਤ ਘੱਟ ਮੁਨਾਫ਼ਾ ਦਿੰਦੇ ਹਨ। ਉਹਨਾਂ ਨੂੰ ਇੰਨਾ ਸੁਰੱਖਿਅਤ ਬਣਾ ਦਿੱਤਾ ਜਾਂਦਾ ਹੈ ਕਿ ਉਹਨਾਂ ਤੋਂ ਮਿਲਣ ਵਾਲਾ ਮੁਨਾਫ਼ਾ ਘੱਟ ਹੋ ਜਾਂਦਾ ਹੈ। ਜ਼ਿਆਦਾ ਵੱਡੇ ਬ੍ਰੋਕਰ ਹਾਊਸਿਜ਼ ਖਤਰੇ ਭਰੇ ਸੌਦਿਆਂ ਤੋਂ ਬਚਦੇ ਹਨ, ਤਾਂ ਕਿ ਉਹ ਆਪਣੇ ਆਪ ਦੇ ਵੱਲ ਆਪਣੇ ਗਾਹਕਾਂ ਦੀ ਸੁਰੱਖਿਆ ਕਰ ਸਕਣ, ਤੇ ਇਹ ਨੀਤੀ ਸਮਝਦਾਰੀ ਦੀ ਵੀ ਹੈ। ਅਸਲੀ ਗਰਮ ਸੌਦੇ ਨੌਸਿੱਖੀਆਂ ਨੂੰ ਨਹੀਂ ਦਿੱਤੇ ਜਾਂਦੇ। ਆਮ ਕਰਕੇ ਸਰਬਸ਼੍ਰੇਸ਼ਠ ਸੌਦੇ ਉਹਨਾਂ ਲੋਕਾਂ ਲਈ ਸੁਰੱਖਿਅਤ ਰੱਖੇ ਜਾਂਦੇ ਹਨ ਜਿਹੜੇ ਇਸ ਖੇਡ ਨੂੰ ਚੰਗੀ ਤਰ੍ਹਾਂ ਸਮਝਦੇ ਹਨ, ਤੇ ਇਹ ਸੌਦੇ ਅਮੀਰਾਂ ਨੂੰ ਹੋਰ ਵੀ ਜ਼ਿਆਦਾ ਅਮੀਰ ਬਣਾ ਦਿੰਦੇ ਹਨ। ਉਂਝ ਵੀ ਇਸ ਤਰ੍ਹਾਂ ਦੇ ਖਤਰਿਆਂ ਨਾਲ ਭਰੇ ਸੌਦੇ ਨੌਸਿੱਖੀਏ ਦੇ ਸਾਹਮਣੇ ਰੱਖਣਾ ਤਕਨੀਕੀ ਤੌਰ 'ਤੇ ਗੈਰ-ਕਾਨੂੰਨੀ ਮੰਨਿਆ ਜਾਂਦਾ ਹੈ, ਪਰ ਇਸ ਤਰ੍ਹਾਂ ਕਦੇ-ਕਦਾਈ ਹੀ ਹੁੰਦਾ ਹੈ। ਮੈਂ ਜਿੰਨਾ ਜ਼ਿਆਦਾ ਦੁਨੀਆਂਦਾਰ ਹੁੰਦਾ ਜਾਂਦਾ ਹਾਂ, ਉਤਨੇ ਹੀ ਅਵਸਰ ਮੈਨੂੰ ਮਿਲਦੇ ਚਲੇ ਜਾਂਦੇ ਹਨ। ਜ਼ਿੰਦਗੀ 'ਚ ਫਾਈਨੈਂਸ਼ੀਅਲ ਬੁੱਧੀ ਵਿਕਸਿਤ ਕਰਨ ਦਾ ਇੱਕ ਹੋਰ ਫਾਇਦਾ ਹੁੰਦਾ ਹੈ। ਮੈਂ ਜਿੰਨਾ ਜ਼ਿਆਦਾ ਸਮਝਦਾਰ ਹੁੰਦਾ ਜਾਂਦਾ ਹਾਂ, ਉਤਨੇ ਹੀ ਅਵਸਰ ਮੈਨੂੰ ਮਿਲਦੇ ਚਲੇ ਜਾਂਦੇ ਹਨ। ਜ਼ਿੰਦਗੀ 'ਚ ਫਾਈਨੈਂਸ਼ੀਅਲ ਬੁੱਧੀ ਵਿਕਸਿਤ ਕਰਨ ਦਾ ਇੱਕ ਹੋਰ ਫਾਇਦਾ ਇਹ ਹੁੰਦਾ ਹੈ ਕਿ ਇਸ ਨਾਲ ਤੁਹਾਡੇ ਸਾਹਮਣੇ ਜ਼ਿਆਦਾ ਅਵਸਰ ਆਉਂਦੇ ਹਨ। ਤੇ ਤੁਹਾਡੀ ਫਾਈਨੈਂਸ਼ੀਅਲ ਬੁੱਧੀ ਜਿਤਨੀ ਜ਼ਿਆਦਾ ਵੱਧਦੀ ਜਾਂਦੀ ਹੈ, ਤੁਹਾਡੇ ਲਈ ਇਹ ਦੱਸਣਾ ਉਤਨਾ ਹੀ ਸੌਖਾ ਹੋਈ ਜਾਂਦਾ ਹੈ ਕਿ ਕੋਈ ਸੌਦਾ ਚੰਗਾ ਹੈ ਜਾਂ ਮਾੜਾ। ਤੁਹਾਡੀ ਬੁੱਧੀ ਇੱਕਦਮ ਇੱਕ ਮਾੜੇ ਸੌਦੇ ਦੀ ਪਹਿਚਾਣ ਕਰ ਸਕਦੀ ਹੈ ਜਾਂ ਫਿਰ ਇੱਕ ਮਾੜੇ ਸੌਦੇ ਨੂੰ ਚੰਗੇ ਸੌਦੇ 'ਚ ਬਦਲ ਸਕਦੀ ਹੈ। ਮੈਂ ਜਿਤਨਾ ਜ਼ਿਆਦਾ ਸਿੱਖਦਾ ਹਾਂ, ਤੇ ਸਿੱਖਣ ਦੇ ਲਈ ਅਜੇ ਬੜਾ ਕੁਝ ਬਾਕੀ ਹੈ, ਮੈਂ ਉਤਨਾ ਹੀ ਜ਼ਿਆਦਾ ਪੈਸਾ ਸਿਰਫ ਇਸ ਲਈ ਕਮਾਉਂਦਾ ਹਾਂ ਕਿਉਂਕਿ ਸਮੇਂ ਦੇ ਨਾਲ-ਨਾਲ ਮੇਰਾ ਤਜਰਬਾ ਤੇ ਬੁੱਧੀ ਵੱਧਦੀ ਜਾਂਦੀ ਹੈ। ਮੇਰੇ ਕੁਝ ਦੋਸਤ ਹੁਣੇ ਵੀ ਸੁਰੱਖਿਅਤ ਖੇਡ ਖੇਡ ਰਹੇ ਹਨ ਤੇ ਆਪਣੇ ਪ੍ਰੋਫੈਸ਼ਨ 'ਚ ਕਰੜੀ ਮਿਹਨਤ ਕਰ ਰਹੇ ਹਨ, ਪਰ ਉਹਨਾਂ ਦੀ ਫਾਈਨੈਂਸ਼ੀਅਲ ਬੁੱਧੀ ਵਿਕਸਿਤ ਨਹੀਂ ਹੋ ਪਾਈ ਹੈ, ਜਿਸ ਦੇ ਵਿਕਸਿਤ ਹੋਣ 'ਚ ਬੜਾ ਸਮਾਂ ਲੱਗਦਾ ਹੈ। ਮੇਰੀ ਕੁੱਲ ਜਮ੍ਹਾਂ ਫਿਲਾਸਫੀ ਹੈ ਆਪਣੇ ਸੰਪਤੀ ਵਾਲੇ ਕਾਲਮ ਵਿੱਚ ਬੀਜ ਬੋਣਾ। ਇਹ ਮੇਰਾ ਫਾਰਮੂਲਾ ਹੈ। ਮੈਂ ਇਸ ਨੂੰ ਛੋਟੇ ਪੈਮਾਨੇ 'ਤੇ ਸ਼ੁਰੂ ਕਰਦਾ ਹਾਂ ਤੇ ਬੀਜ।
ਬੀਜ ਦਿੰਦਾ ਹਾਂ। ਕੁਝ ਬੀਜ ਪੁੱਗਰ ਪੈਂਦੇ ਹਨ ਤੇ ਕੁਝ ਨਹੀਂ। ਸਾਡੇ ਰੀਅਲ ਐਸਟੇਟ ਕਾਰਪੋਰੇਸ਼ਨ ਵਿੱਚ ਸਾਡੇ ਕੋਲ ਕਰੋੜਾਂ ਡਾਲਰ ਦੀ ਪ੍ਰਾਪਰਟੀ ਹੈ। ਇਹ ਸਾਡਾ ਆਪਣਾ ਆਰ ਈ I T ਯਾਨੀ ਰੀਅਲ ਐਸਟੇਟ ਇਨਵੈਸਟਮੈਂਟ ਟਰੱਸਟ ਹੈ। ਹੁਣ ਮੈਂ ਤੁਹਾਨੂੰ ਇੱਕ ਪਤੇ ਦੀ ਗੱਲ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਕਰੋੜਾਂ ਵਿੱਚੋਂ ਕਈ ਪ੍ਰਾਪਰਟੀਜ਼ ਤਾਂ ਪੰਜ ਹਜ਼ਾਰ ਤੋਂ ਦਸ ਹਜ਼ਾਰ ਡਾਲਰ ਦੇ ਨਿਵੇਸ਼ ਤੋਂ ਸ਼ੁਰੂ ਹੋਈਆਂ ਸਨ। ਨਗਦ ਪੈਸੇ ਨਾਲ ਖਰੀਦੀ ਗਈਆਂ ਇਹ ਪ੍ਰਾਪਰਟੀਜ਼ ਖੁਸ਼ਕਿਸਮਤੀ ਨਾਲ ਤੇਜ਼ੀ ਨਾਲ ਵੱਧਦੇ ਬਾਜ਼ਾਰ 'ਚ ਜ਼ਿਆਦਾ ਕੀਮਤੀ ਹੋ ਗਈਆਂ ਸਨ ਤੇ ਟੈਕਸ ਤੋਂ ਮੁਕਤ ਰਹਿੰਦੇ ਹੋਏ ਇਹਨਾਂ ਨੂੰ ਖਰੀਦਿਆ ਤੇ ਵੇਚਿਆ ਗਿਆ ਸੀ ਅਤੇ ਇਸ ਤਰ੍ਹਾਂ ਕਈ ਸਾਲਾਂ ਤੱਕ ਕੀਤਾ ਗਿਆ ਸੀ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।